ਇਹ ਦੁਕਾਨਾਂ ਬਣੀਆਂ ਹੋਈਆਂ ਤੇ ਇੱਥੇ ਦੇ ਪ੍ਰਸਿੱਧ ਆਹ ਰੋਟ, ਤੇ ਇਹਨਾਂ ਦਾ ਹੀ ਮੱਥਾ ਟੇਕਦਾ ਅੰਦਰ, ਪ੍ਰਸ਼ਾਦ ਕਹਿੰਦੇ ਆਪਾਂ। ਤੇ ਚਿਮਟਾ ਮਾਰ ਕੇ ਇੱਥੋਂ ਉਹ 12 ਸਾਲ ਦੀਆਂ ਲੱਸੀਆਂ ਰੋਟੀਆਂ ਕੱਢੀਆਂ ਤੀਆਂ। ਤੇ ਇਹ ਉਹੀ ਜਗ੍ਹਾ। ਬਾਈ ਦੀ ਨਹਾਉਣ ਦੀ ਪਲੈਨਿੰਗ ਤੀ, ਬੰਦਾ ਕੋਈ ਹੋਰ ਬਣ ਗਿਆ, ਨਹਾਉਣਾ ਕੈਂਸਲ ਹੋ ਗਿਆ। ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਨਿਕਲੇ ਹੋਏ ਹਾਂ ਹਿਮਾਚਲ ਪ੍ਰਦੇਸ਼ ਦੀ ਯਾਤਰਾ ਲਈ, ਤੇ ਆਪਾਂ ਇਸ ਵਕਤ ਮੌਜੂਦ ਸ਼ਾਹ ਤਲਾਈ ਦੇ ਵਿੱਚ। ਤੇ ਇੱਥੇ ਬਾਬਾ ਬਾਲਕ ਨਾਥ ਜੀ ਦਾ ਵਿਸ਼ਰਾਮ ਸਥਾਨ ਕਹਿ ਲਓ ਵੀ ਇੱਥੇ ਬਹਿ ਕੇ ਉਹ ਵਿਸ਼ਰਾਮ ਕਰਦੇ ਹੁੰਦੇ ਤੇ, ਤੇ ਇੱਥੇ ਮਾਤਾ ਰਤਨੋ ਜੀ ਕੋਲ ਰਹਿੰਦੇ ਹੁੰਦੇ ਸੀ। ਤੇ ਆਹ ਪਿੱਛੇ ਮੰਦਿਰ ਆ ਉਹਨਾਂ ਦਾ, ਤੇ ਮੰਦਿਰ ਦੇ ਬਿਲਕੁਲ ਕਰੀਬ ਆਪਾਂ। ਤੇ ਬਾਕੀ ਆਪਣੇ ਨਾਲ ਇੱਕ ਉਹ ਸਾਥੀ ਹੈ ਆਪਣਾ, ਤੇ ਦੋ ਸਾਥੀ ਆਪਣੇ ਪਿੱਛੇ ਆ ਰਹੇ ਨੇ। ਤੇ ਇੱਕ ਆਹ ਬੈਠਾ ਬੈਂਚ 'ਤੇ ਆਪਣੇ ਨਾਲ ਦਾ ਬੰਦਾ, ਤੇ ਇੱਕ ਆਹ ਬੰਦਾ ਆ ਰਿਹਾ ਤੁਰ ਕੇ। ਤੇ ਥੋੜ੍ਹੀ ਪ੍ਰੋਬਲਮ ਆ ਲੱਤ 'ਚ, ਤੇ ਤਾਂ ਕਰਕੇ ਥੋੜ੍ਹਾ ਟਾਈਮ ਲੱਗਦਾ ਤੁਰਨ ਨੂੰ। ਤੇ ਮੰਦਿਰ ਦੇ ਬਿਲਕੁਲ ਕਰੀਬ ਆਪਾਂ। ਤੇ ਇਸ ਮੰਦਿਰ ਦਾ ਇਤਿਹਾਸ ਤੁਹਾਨੂੰ ਅੰਦਰ ਜਾ ਕੇ ਦੱਸਦੇ ਹਾਂ ਆਪਾਂ। ਤੇ ਚੱਲਦੇ ਹਾਂ, ਵੱਧਦੇ ਹਾਂ ਅੰਦਰ ਵੱਲ ਨੂੰ। ਤੇ ਬਾਕੀ ਪਿਛਲੀ ਵੀਡੀਓ ਜਿਹਨੇ ਨਹੀਂ ਦੇਖੀ ਆਪਣੀ, ਦੇਖ ਸਕਦਾ ਜਾ ਕੇ। ਤੇ ਪਿਛਲੀ ਵੀਡੀਓ ਆਪਾਂ ਨੇ ਸਮਾਪਤੀ ਕਰੀ ਤੀ ਸ਼ਿਵ ਪੌੜੀ ਤੇ, ਸ਼ਿਵ ਪੌੜੀ ਮੰਦਿਰ ਹੈ ਜਿੱਥੇ। ਤੇ ਆਹ ਸਾਰਾ ਬਾਜ਼ਾਰ ਆਸ-ਪਾਸ, ਇਹ ਦੁਕਾਨਾਂ ਬਣੀਆਂ ਹੋਈਆਂ। ਤੇ ਇੱਥੇ ਦੇ ਪ੍ਰਸਿੱਧ ਆਹ ਰੋਟ, ਰੋਟ ਕਹਿ ਦਿੰਦੇ ਆਪਾਂ ਇਹਨਾਂ ਨੂੰ। ਤੇ ਇਹਨਾਂ ਦਾ ਹੀ ਮੱਥਾ ਟੇਕਦਾ ਅੰਦਰ, ਪ੍ਰਸ਼ਾਦ ਕਹਿੰਦੇ ਆਪਾਂ। ਤੇ ਲਓ ਜੀ, ਆਪਾਂ ਗੇਟ ਦੇ ਅੰਦਰ ਐਂਟਰ ਹੋਣੇ ਵਾਲੇ ਆ। ਮੰਦਿਰ ਵੀ ਸਾਹਮਣੇ ਆ। ਤੇ ਇਹ ਆ ਸਥਾਨ ਸ਼ਾਹ ਤਲਾਈ। ਤੇ ਇਹ ਹੈ ਜੀ ਪ੍ਰਾਚੀਨ ਮੰਦਿਰ ਬਾਬਾ ਬਾਲਕ ਨਾਥ ਜੀ ਦਾ, ਜਿੱਥੇ ਬਾਬਾ ਬਾਲਕ ਨਾਥ ਜੀ ਬਹਿ ਕੇ ਮਾਤਾ ਰਤਨੋ ਜੀ ਦੀਆਂ ਗਊਆਂ ਚਰੇ ਕਰਦੇ ਤੇ, ਤੇ ਇੱਥੇ ਬੈਠ ਕੇ ਹੀ ਤਪੱਸਿਆ ਕਰੇ ਕਰਦੇ ਤੇ ਉਹ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਅੰਦਰ। ਇਹ ਆ ਮੰਦਿਰ ਦੇ ਅੰਦਰ ਜਾਣ ਦਾ ਰਸਤਾ ਜੀ। ਤੇ ਉਹ ਸਾਹਮਣੇ ਮੰਦਿਰ, ਚੱਲਦੇ ਹਾਂ ਉੱਥੇ ਤੱਕ। ਤੇ ਵੈਸੇ ਇੱਥੇ ਸਾਰਾ ਖਾਲੀ ਪਿਆ ਹੁਣ, ਤੇ ਨਰਾਤੇ ਸ਼ੁਰੂ ਹੋਣੇ ਵਾਲੇ ਆ 10-15 ਦਿਨਾਂ 'ਚ। ਤੇ ਸਾਰੇ ਬਹੁਤ ਜ਼ਿਆਦਾ ਸੰਗਤ ਨਾਲ ਭਰਿਆ ਹੁੰਦਾ ਪੰਡਾਲ ਇਹ। ਤੇ ਤਿਆਰੀਆਂ ਹੁਣ ਤੋਂ ਸ਼ੁਰੂ ਕਰੀਆਂ ਹੋਈਆਂ। ਤੇ ਇਹ ਸਾਹਮਣੇ ਮੰਦਿਰ ਹੈ।
ਤੇ ਇਹੀ ਉਹ ਜਗ੍ਹਾ ਜਿੱਥੇ ਬਾਬਾ ਬਾਲਕ ਨਾਥ ਜੀ ਬਹਿ ਕੇ ਤਪੱਸਿਆ ਕਰਿਆ ਕਰਦੇ ਸੀ ਤੇ ਗਊਆਂ ਵਗੈਰਾ ਚਰਾਇਆ ਕਰਦੇ ਸੀ। ਤੇ ਇੱਕ ਦਿਨ ਮਾਤਾ ਰਤਨੋ ਜੀ ਨੇ ਉਹਨਾਂ ਨੂੰ ਤਪੱਸਿਆ ਵਿੱਚ ਦੇਖ ਕੇ ਉਹਨਾਂ ਪਰ ਗੁੱਸਾ ਹੋ ਗਏ ਸੀ ਕਿ ਤੁਸੀਂ ਮੇਰੀ ਗਊਆਂ ਦਾ ਚੰਗੀ ਤਰ੍ਹਾਂ ਧਿਆਨ ਨਹੀਂ ਰੱਖਦੇ, ਹੈ ਨਾ। ਤੇ ਪਰ ਬਾਬਾ ਬਾਲਕ ਨਾਥ ਜੀ ਉਹਨਾਂ ਗਊਆਂ ਦਾ ਪੂਰਾ ਖਾਣ ਪੀਣ ਦਾ ਧਿਆਨ ਰੱਖਦੇ ਹੁੰਦੇ ਤੇ। ਤੇ ਮਾਤਾ ਰਤਨੋ ਜੀ ਨੇ ਉਹਨਾਂ ਨੂੰ ਮਿਹਣਾ ਮਾਰਿਆ ਤਾ ਕਿ ਤੁਸੀਂ ਮੇਰੀ ਗਊਆਂ ਦਾ ਚੰਗੀ ਤਰ੍ਹਾਂ ਧਿਆਨ ਨਹੀਂ ਰੱਖਦੇ ਖਾਣ ਪੀਣ ਦਾ, ਜਦ ਕਿ ਮੈਂ ਤੁਹਾਡੇ ਖਾਣ ਪੀਣ ਦਾ ਪੂਰਾ ਧਿਆਨ ਰੱਖਦੀ ਹਾਂ। ਤੇ ਇੱਥੋਂ ਬਾਬਾ ਬਾਲਕ ਨਾਥ ਜੀ ਥੋੜ੍ਹਾ ਗੁੱਸਾ ਹੋ ਗਏ ਤੇ ਉਹਨਾਂ ਨੇ ਆਪਣੇ ਚਿਮਟਾ ਮਾਰ ਕੇ ਨਾ ਇੱਥੋਂ ਉਹਨਾਂ ਦਾ ਜਿੰਨਾ ਵੀ ਮਤਲਬ 12 ਸਾਲ 'ਚ ਉਹਨਾਂ ਨੇ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰੀ ਤੀ, ਖਾਣ ਪੀਣ ਨੂੰ ਦਿੰਦੇ ਹੁੰਦੇ ਸੀ ਜੋ ਵੀ ਲੱਸੀ ਤੇ ਰੋਟੀਆਂ, ਤੇ ਚਿਮਟਾ ਮਾਰ ਕੇ ਇੱਥੋਂ ਉਹ 12 ਸਾਲ ਦੀ ਲੱਸੀ ਤੇ ਰੋਟੀਆਂ ਕੱਢੀਆਂ ਤੀਆਂ। ਤੇ ਇਹ ਉਹੀ ਜਗ੍ਹਾ। ਤੇ ਜਿੱਥੇ ਮਾਤਾ ਰਤਨੋ ਜੀ ਰਹਿੰਦੀ ਸੀ, ਜਿੱਥੇ ਉਹਨਾਂ ਦਾ ਘਰ ਸੀ, ਤੇ ਉਹ ਘਰ ਇੱਥੋਂ ਥੋੜ੍ਹੀ ਦੂਰ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਇਹ ਬਾਬਾ ਬਾਲਕ ਨਾਥ ਜੀ ਦਾ ਭਗਤੀ ਵਾਲਾ ਸਥਾਨ ਤਾ, ਜਿੱਥੇ ਤਪੱਸਿਆ ਵਗੈਰਾ ਕਰਦੇ ਤੇ। ਮੈਂ ਤੁਹਾਨੂੰ ਦੱਸਿਆ ਤਾਂ ਆਪਾਂ ਨੇ ਵੀ ਇੱਥੇ 10-15 ਦਿਨਾਂ ਤੱਕ ਚਾਲੇ ਸ਼ੁਰੂ ਹੋਣੇ ਵਾਲੇ ਆ ਤੇ ਤਿਆਰੀਆਂ ਸ਼ੁਰੂ ਹੋ ਗਈਆਂ ਤੇ ਰਿਪੇਅਰਿੰਗ ਵਗੈਰਾ, ਸਜਾਵਟ ਹੋ ਗਈ ਹੈ ਸ਼ੁਰੂ ਹੋਣੀ ਬਾਈ। ਤੇ ਆਹ ਦੇਖੋ ਵੀ ਦਰਖਤ ਬਣਾਇਆ ਹੋਇਆ ਉੱਦਾਂ ਦਾ ਹੀ, ਤੇ ਵਿੱਚ ਰੋਟੀਆਂ ਵਗੈਰਾ। ਤੇ ਜਿੱਥੋਂ ਲੱਸੀ ਕੱਢੀ ਤੀ ਉਹ ਵੀ ਸਥਾਨ ਅੱਗੇ ਆ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ ਜਗ੍ਹਾ। ਤੇ ਆਹ ਜਗ੍ਹਾ ਬਈ ਜਿੱਥੇ ਦੁੱਧ ਕੱਢਿਆ ਸੀ ਚਿਮਟਾ ਮਾਰ ਕੇ। ਆਹ ਲਿਖਿਆ ਵੀ ਹੋਇਆ, ਲੱਸੀ ਵਾਲਾ ਸਥਾਨ। ਬਾਕੀ ਇਤਿਹਾਸ ਆ ਲਿਖਿਆ ਹੋਇਆ, ਬਾਬਾ ਜੀ ਕਾ 12 ਵਰਸ਼ ਕਾ ਲੱਸੀ ਕਾ ਸਥਾਨ। ਲਓ ਬਾਈ, ਸਿੱਧਾ ਉੱਪਰ ਹੀ ਆ ਗਏ ਆਪਾਂ ਮੇਨ ਮੰਦਿਰ 'ਚ, ਜਿੱਥੇ ਬਾਬਾ ਬਾਲਕ ਨਾਥ ਜੀ ਦਾ ਮੇਨ ਮੰਦਿਰ ਹੈ, ਡਿਓਟ ਸਿੱਧ। ਤੇ ਬੰਦੇ ਆਪਣੇ ਉਤਰ ਰਹੇ ਗੱਡੀ 'ਚੋਂ ਜੀ, ਤੇ ਮੱਥਾ ਟੇਕ ਰਹੇ ਆ ਹੁਣੀ ਸ਼ਾਮ ਨੂੰ, ਤੇ ਫਿਰ ਕਮਰਾ ਕੁਮਰਾ ਦੇਖਦੇ ਹਾਂ ਕਿਤੇ ਰਹਿਣ ਪੈਣ ਦਾ ਇੰਤਜ਼ਾਮ। ਉਹਦੇ ਬਾਅਦ ਸਵੇਰੇ ਸਾਜਰੇ ਨਿਕਲ ਜਾਂਗੇ ਘਰ ਵਾਸਤੇ। ਤੇ ਆਓ ਚੱਲਦੇ ਆ ਮੰਦਿਰ 'ਚ ਮੱਥਾ ਟੇਕਣ। ਤੇ ਲਓ ਬਈ, ਦਰਸ਼ਨ ਕਰੇ ਆ ਉੱਪਰ। ਜਿਹੜਾ ਮੇਨ ਮੰਦਿਰ ਆ, ਉੱਪਰ ਗੁਫਾ ਬਣੀ ਹੋਈ ਆ, ਉਹ ਉੱਪਰਲੀ ਸਾਈਡ ਆ। ਉੱਪਰ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ। ਤੇ ਆ ਸਾਹਮਣੇ ਨੀਚੇ ਮੰਦਿਰ ਬਣੇ ਹੋਏ ਨੇ।
ਤੇ ਆਹ ਨੀਚੇ ਦੇ ਮੰਦਿਰ ਤੇ ਗੁਫਾ ਵਾਲਾ ਮੰਦਿਰ ਉਹ ਉੱਪਰ। ਲਓ ਬਈ, ਦਰਸ਼ਨ ਕਰ ਆਏ ਆ ਮੰਦਿਰ ਦੇ। ਤੇ ਆਹ ਬੈਕ ਸਾਈਡ ਦੇ ਰਸਤੇ ਨੂੰ ਆਏ ਤੇ ਪਿੱਛੇ ਨੂੰ, ਆਹ ਛੋਟਾ ਰਸਤਾ, ਤੇ ਨਹੀਂ ਮੂਹਰੇ ਵਾਲੇ ਰਸਤੇ ਨੂੰ ਬਹੁਤ ਜ਼ਿਆਦਾ ਚੜ੍ਹਾਈ ਚੜ੍ਹ ਕੇ ਜਾਣਾ ਪੈਂਦਾ ਉੱਪਰ ਨੂੰ। ਤੇ ਇੱਥੋਂ ਕਰੀਬ ਇੱਧਰਲੇ ਰਸਤੇ ਨੂੰ ਤੇ 150 ਮੀਟਰ ਦੇ ਕਰੀਬ ਹੋਣਾ ਰਸਤਾ, ਤੇ ਇੱਧਰ ਨੂੰ ਬੰਦਾ ਛੇਤੀ ਪਹੁੰਚ ਜਾਂਦਾ। ਤੇ ਇੱਕ ਇੱਧਰ ਵੀਰ ਕਰਕੇ ਆਪਾਂ ਨੂੰ ਥੋੜ੍ਹਾ ਪੰਗਾ ਤਾਂ ਨਾ ਆਉਣ ਜਾਣ ਦਾ, ਤੇ ਤਾਂ ਕਰਕੇ ਪਿੱਛੇ ਨੂੰ ਪਾ ਲਿਆ ਤਾਂ ਆਪਾਂ ਨੇ ਰਸਤਾ। ਤੇ ਮੱਥਾ ਟੇਕ ਕੇ ਆਏ ਆ। ਤੇ ਹੁਣ ਲੈਂਦੇ ਆ ਕਮਰਾ ਜਾ ਕੇ ਆਪਾਂ, ਤੇ ਕਮਰੇ 'ਚ ਆਰਾਮ ਰੂਮ ਕਰਦੇ ਆ ਜਾ ਕੇ, ਤੇ ਸਵੇਰ ਨੂੰ ਘਰ ਵਾਸਤੇ ਛੇਤੀ ਰਵਾਨਾ ਹੋ ਜਾਂਗੇ ਨਾ। ਤੇ ਬਾਕੀ ਚੱਲਦੇ ਆ, ਕਮਰਾ ਦੇਖਦੇ ਆ। ਗੱਡੀ ਵਾਲੇ ਨੂੰ ਕਿਹਾ ਹੋਇਆ, ਬੁਲਾਉਣ ਗਿਆ ਹੋਇਆ ਬਾਈ। ਲਓ ਬਾਈ, ਪਾਤੇ ਆ ਚਾਲੇ। ਤੇ ਵਿਊ ਦੇਖੋ ਬਾਈ ਸ਼ਾਮ ਦਾ ਕਿੰਨਾ ਜ਼ਬਰਦਸਤ ਹੈ ਉਰੇ। ਠੰਡਾ ਹੋ ਗਿਆ ਮਾਹੌਲ ਪੂਰਾ। ਪਹਿਲਾਂ ਜਦ ਆਏ ਉੱਤੇ ਦੁਪਹਿਰੇ ਆਪਣੇ ਪੰਜਾਬ ਨਾਲੋਂ ਵੀ ਵੱਧ ਗਰਮੀ ਸੀ ਉਰੇ। ਚਾਰੇ ਪਾਸੇ ਹਰਿਆਲੀ ਹਰਿਆਲੀ। ਲਓ ਬਾਈ, ਕਮਰਾ ਲੈ ਲਿਆ ਆਪਾਂ ਨੇ, 10 ਨੰਬਰ ਕਮਰਾ। ਕਮਰਾ ਸਿੰਪਲ ਸਿੰਪਲ ਜਿਹੇ ਮਿਲ ਰਹੇ ਉਰੇ ਸਾਰੇ, ਬੈੱਡ ਵਾਲਾ ਕੋਈ ਕੋਈ ਹੋਵੇ। ਤੇ ਆਹ ਮੰਦਰ ਵਾਲਾ ਰਸਤਾ, ਮੰਦਰ ਜਾਣ ਵਾਲਾ। ਆਹ ਪੌੜੀਆਂ ਜਾਂਦੀਆਂ ਇੱਧਰ ਨੂੰ, ਇੱਧਰੋਂ ਨੀਚੇ ਉੱਪਰ ਨੂੰ ਆਉਂਦੇ ਹਾਂ ਆਪਾਂ। ਲਓ ਬਾਈ, ਸਵੇਰ ਹੋ ਗਈ ਹੈ ਜੀ, ਤਿਆਰੀਆਂ ਚੱਲ ਰਹੀਆਂ ਜੋਰਾਂ ਸ਼ੋਰਾਂ ਤੇ ਜਾਣ ਦੀਆਂ। ਬਾਈ ਦੀ ਨਹਾਉਣ ਦੀ ਪਲੈਨਿੰਗ ਦੀ, ਬੰਦਾ ਕੋਈ ਹੋਰ ਵੜ ਗਿਆ, ਨਹਾਉਣਾ ਕੈਂਸਲ ਹੋ ਗਿਆ। ਤੁਹਾਨੂੰ ਦਿਖਾਉਂਦੇ ਹਾਂ ਆਪਣਾ ਕਮਰਾ ਅੰਦਰ ਦੀ। ਆਹ ਜੀ ਸਾਡਾ ਕਮਰਾ, ਤੇ ਇੱਥੋਂ ਸਾਹਮਣੇ ਮੰਦਿਰ ਦਿਖਦਾ, ਉਹ ਸਾਹਮਣੇ ਮੰਦਿਰ ਹੈ ਜੀ। ਤੇ ਬਾਹਰ ਚੱਲੇ ਆ ਬਾਈ ਚਾਹ ਪਾਣੀ ਪੀਣ। ਇੱਕ ਤਾਂ ਦਰਵਾਜ਼ੇ ਨੇ ਬਹੁਤ ਤੰਗ ਕਰਿਆ ਹੋਇਆ, ਸਾਰੀ ਰਾਤ ਚੂੰ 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 ਚੂੰ। ਤੇ ਬਾਈ ਚਾਹ ਪਾਣੀ ਪੀਣ ਚੱਲੇ ਆ ਬਾਹਰ, ਤੇ ਚਾਹ ਪਾਣੀ ਪੀ ਕੇ ਉਹਦੇ ਬਾਅਦ ਨਿਕਲਦੇ ਆ ਘਰ ਨੂੰ, ਰਵਾਨਾ ਹੁੰਦੇ ਆ। ਆਹ ਦੇਖੋ ਬਾਈ ਵਿਊ ਸਵੇਰੇ ਦਾ, ਪਹਾੜੀਆਂ ਪਹਾੜੀਆਂ। ਤੇ ਬੰਦੇ ਆਪਣੇ ਤਿਆਰ ਹੋ ਰਹੇ ਆ ਜੇ। ਮੈਂ ਕਿਹਾ ਇੱਕ ਗੇੜਾ ਬਾਹਰ ਦਾ ਘੁੰਮ ਕੇ ਆਈਏ ਆਪਾਂ। ਲਓ ਬਾਈ, ਉੱਪਰ ਤੇ ਆ ਗਏ ਆ, ਥੱਲੇ ਸ਼ਾਹ ਤਲਾਈਆਂ ਪਹੁੰਚ ਗਏ। ਤੇ ਗੱਡੀ ਰੁਕ ਗਈ ਆਪਣੀ। ਮੁੰਡੇ ਕਹਿੰਦੇ ਪ੍ਰਸ਼ਾਦ ਲੈਣਾ ਇੱਥੇ ਤੇ, ਤੇ ਪ੍ਰਸ਼ਾਦ ਲੈ ਕੇ ਅੱਗੇ ਦਾ ਬਣਾਉਂਦੇ ਆ ਪ੍ਰੋਗਰਾਮ। ਕਿਆ ਪਤਾ ਘਰ ਨੂੰ ਜਾਈਏ, ਕਿਆ ਪਤਾ ਕਿਤੇ ਹੋਰ ਵੀ ਚਲੇ ਜਾਈਏ ਘੁੰਮਣ। ਬਾਕੀ ਪੁੱਛਦੇ ਇਹਨਾਂ ਨਾਲ ਸਲਾਹ ਕਰਕੇ ਵੀ ਕਿੱਥੇ ਜਾਣਾ।
ਆਓ ਬਾਈ, ਇੱਕ ਜਗ੍ਹਾ ਹੋਰ ਚੱਲੇ ਆ ਘੁੰਮਣ, ਨੇੜੇ ਉੱਥੇ ਤੇ ਕਰੀਬ ਕਿਲੋਮੀਟਰ ਦੀ ਦੂਰੀ ਤੇ। ਤੇ ਜਿਹੜੀ ਮਾਤਾ ਰਤਨੋ ਜੀ ਤੇ ਉਹਨਾਂ ਦੇ ਘਰ ਚੱਲੇ ਆ, ਜਿੱਥੇ ਬਾਬਾ ਬਾਲਕ ਨਾਥ ਜੀ ਰਹਿੰਦੇ ਹੁੰਦੇ ਤੇ ਉਹਨਾਂ ਕੋਲ, ਤੇ ਦਿਖਾਉਂਦੇ ਆ ਤੁਹਾਨੂੰ ਉਹਨਾਂ ਦਾ ਘਰ ਕਿਹੋ ਜਿਹਾ। ਤੇ ਬਾਈ ਆ ਜਾ ਰਿਹਾ ਰਸਤਾ, ਕਹਿੰਦੇ ਇੱਧਰ ਨੂੰ ਵਿੱਚ ਨੂੰ ਟੱਪ ਕੇ ਜਾਣਾ ਪੈਂਦਾ, ਬੰਦ ਕਰਿਆ ਹੋਇਆ ਵੈਸੇ। ਖੇਤਾਂ ਦੇ ਵਿੱਚ ਨੂੰ ਹੋ ਕੇ। ਬੱਲੇ ਸ਼ੇਰਾ। ਖੇਤਾਂ ਦੇ ਲਾਗ ਲਾਗ ਹੋ ਕੇ ਜਾਣਾ ਪੈਂਦਾ ਡੋਲਾਂ ਪਰ ਨੂੰ। ਤੇ ਲਓ ਬਾਈ, ਪਹੁੰਚ ਗਏ ਆ। ਤੇ ਆਹ ਜਿਹੜੇ ਸਾਹਮਣੇ ਪੋਸਟਰ ਲੱਗਿਆ ਹੋਇਆ ਜਿਹੜੇ ਮਕਾਨ ਪਰ, ਉਹ ਦੱਸਿਆ ਜਾਂਦਾ, ਕਹਿੰਦੇ ਪਹਿਲਾਂ ਕੱਚਾ ਹੁੰਦਾ ਤਾ ਇਹ, ਹੁਣ ਪੱਕਾ ਬਣਾਤਾ ਇਹ ਘਰ। ਇੱਥੇ ਮਾਤਾ ਰਤਨੋ ਜੀ ਰਹਿੰਦੀ ਹੁੰਦੀ ਸੀ, ਬਾਬਾ ਬਾਲਕ ਨਾਥ ਜੀ ਉਹਨਾਂ ਦੀਆਂ ਗਊਆਂ ਮੱਝਾਂ ਚਰਾਇਆ ਕਰਦੇ ਤੇ। ਤੇ ਉਹਨਾਂ ਕੋਲ ਕੋਈ ਸੰਤਾਨ ਨਹੀਂ ਸੀ, ਇਸ ਕਰਕੇ ਬਾਬਾ ਬਾਲਕ ਨਾਥ ਨੂੰ ਆਪਣੇ ਪੁੱਤਰ ਵਾਂਗੂ ਰੱਖਿਆ ਹੋਇਆ ਤਾ ਉਹਨਾਂ ਨੇ। ਤੇ ਆਹ ਸਾਹਮਣੇ ਮੰਦਿਰ ਬਣਾਇਆ ਹੋਇਆ। ਨਹੀਂ, ਪਹਿਲਾਂ ਕੱਚਾ ਤਾਂ ਹੈ ਬਾਬੇ। ਸਾਰੀ ਹਿਸਟਰੀ ਬਦਲ ਕੇ ਰੱਖਤੀ ਇਹਨਾਂ ਨੇ। ਜੇ ਕੱਚਾ ਤਾਂ ਕੱਚਾ ਹੀ ਰਹਿਣ ਦਿੰਦੇ ਹੈ। ਆਹ ਇਹ ਦਰਵਾਜ਼ਾ ਮੂਹਰਲੀ ਸਾਈਡ ਦਾ ਬਾਈ। ਆਮ ਲੋਕਾਂ ਦੇ ਘਰ ਆ ਬਾਈ। ਛੱਤਾਂ ਦੇਖੋ ਕਿੰਨੀ ਵਧੀਆ ਲੱਗਦੀ ਇਹਨਾਂ ਦੀ। ਪੱਥਰ ਕੱਟ ਕੱਟ ਕੇ ਲਾਏ ਵੇ ਛੋਟੇ ਛੋਟੇ ਪੀਸ। ਇਦਾਂ ਹੀ ਉਹ ਬਣਿਆ ਹੋਇਆ ਇੱਧਰ। ਛੋਟੇ ਛੋਟੇ ਬਗੀਚੇ ਜਿਹੇ ਬਣਾਏ ਹੋਏ ਆ, ਖੇਤੀ ਕਰਦੇ ਛੋਟੇ ਛੋਟੇ ਥਾਵਾਂ ਤੇ। ਤੇ ਬਸ ਆਹੀ ਤਾਂ। ਉਹ ਹੋਰ ਕੁਛ ਵੀ ਹੈ ਦੇਖਣ ਨੂੰ ਇੱਥੇ? ਨਦੀ ਜੀ ਕਹਿੰਦੇ ਤੇ ਜਿਹੜੀ ਇੱਕ। ਨਦੀ ਦੂਰ ਆ ਬਾਈ ਇੱਥੇ ਤੇ। ਸਾਰਾ ਉਹੀ ਬਦਲ ਕੇ ਰੱਖਤਾ ਇਹਨਾਂ ਨੇ, ਹਨਾ? ਨਹੀਂ, ਪਹਿਲਾਂ ਬਾਲਿਆਂ ਦਾ ਪਿਆ ਹੋਇਆ ਤਾਂ।
ਪਹਿਲਾਂ ਇਤਨਾ ਹੀ ਤਾਂ ਵੈਸੇ ਤਾਂ, ਆਹ ਕੱਲਾ ਹੀ ਆਹ ਤਾਂ।
ਆਹਾ।
ਅੱਛਾ, ਤੇ ਬਸ ਆਹੀ ਤਾਂ ਬਾਈ, ਪੁਰਾਣਾ ਤਾਂ ਕੁਛ ਵੀ ਨਹੀਂ ਛੱਡਿਆ ਇਹਨਾਂ ਨੇ ਹਜੇ, ਜਿਹੜਾ ਦਿਖਾ ਦਈਏ ਤੁਹਾਨੂੰ ਹੁਣ। ਬਾਕੀ ਆ ਨਜ਼ਾਰਾ ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਸਾਰੀ ਹਿਸਟਰੀ ਬਦਲਤੀ ਇਹਨਾਂ ਨੇ ਇੱਥੇ ਦੇ। ਬਾਕੀ ਇੰਨੇ ਸਾਲਾਂ ਪੁਰਾਣਾ ਹਨਾ, ਹੋਣਾ ਵੀ ਨਹੀਂ ਤਾਂ ਕੁਛ। ਇਹਨਾਂ ਨੇ ਆਪੇ ਇੱਥੇ ਮੰਦਰ ਮੁੰਦਰ ਬਣਾਤਾ ਇਸੀ ਜਗ੍ਹਾ ਤੇ, ਇਸੀ ਜਗ੍ਹਾ ਤੇ ਘਰ ਘੁਰ ਬਣਾਤਾ ਆਪੇ। ਤੇ ਆਹੀ ਦੇਖਣ ਆਏ ਤੇ ਕਰੀਬ ਆਪਣੀ ਗੱਡੀ ਇੱਥੇ ਤੋਂ ਕਿਲੋਮੀਟਰ ਦੂਰ ਖੜੀ ਹੋਣੀ ਹੈ। ਤੇ ਚੱਲਦੇ ਹਾਂ ਦੁਬਾਰਾ ਉੱਥੇ। ਤੇ ਬਾਈ ਫੋਟੋ ਸ਼ੂਟ ਚੱਲ ਰਿਹਾ। ਫੋਟੋ ਫੋਟੋ ਖਿਚਾ ਕੇ ਫਿਰ ਚੱਲਦੇ ਆ, ਹੁੰਦੇ ਆ ਰਵਾਨਾ। ਲਓ ਬਾਈ, ਪਹੁੰਚ ਗਏ ਆਪਣੇ ਘਰਾਂ ਸੁੱਖੀ ਸਾਂਦੀ।